ਹਾਂਜੀ, ਬੋਲਣਾ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਸਾਡੇ ਦਰਮਿਆਨ ਨੇ ਪਰਮਿੰਦਰ ਸਿੰਘ ਡੈਂਪਲ ਜੀ, ਸੀਨੀਅਰ ਕਾਂਗਰਸੀ ਆਗੂ ਨੇ ਤੇ ਅੱਜ ਅਗਰਵਾਲ ਧਰਮਸ਼ਾਲਾ ਨਿਹਾਲ ਸਿੰਘ ਵਾਲਾ ਵਿਖੇ ਪਹੁੰਚੇ ਨੇ। ਸਰ ਜੀ, ਜਿਹੜਾ ਅੱਜ ਦਾ ਸਮਾਗਮ ਹੈ ਜੀ ਅਗਰਵਾਲ ਧਰਮਸ਼ਾਲਾ ਵਿੱਚ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਲਾਇਨਸ ਕਲੱਬ ਇੰਟਰਨੈਸ਼ਨਲ ਵੱਲੋਂ ਜਿਹੜੇ ਸਮੂਹਿਕ ਵਿਆਹ ਰੱਖੇ ਗਏ ਆ, ਨਿਤਿਨ ਜੀ, ਜਿੰਨੀ ਵੀ ਟੀਮ ਹੈ ਸ਼ਹਿਰ ਦੀ, ਸਾਰੇ ਮੋਹਤਬਰ ਬੰਦਿਆਂ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ। ਮੈਨੂੰ ਵੀ ਇੱਕ ਝਾੜੂ ਬਰਦਾਰ ਹੋਣ ਦੇ ਨਾਤੇ ਇਹਨਾਂ ਨੇ ਇੱਥੇ ਬੁਲਾ ਕੇ ਮੌਕਾ ਦਿੱਤਾ। ਸੋ ਇਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸੋ ਹਮੇਸ਼ਾ ਹੀ ਇਹ ਜਿਹੜੇ ਇਹ ਜਿਹੜੇ ਕੰਮ ਹੁੰਦੇ ਆ, ਇਹ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਅੱਜ ਇਹਨਾਂ ਨੇ ਕੀਤੇ, ਇਹਨਾਂ ਨੂੰ ਵੇਖ ਕੇ ਕੋਈ ਹੋਰ ਚਾਰ ਪਿੰਡ ਵੀ ਕਰਦੇ ਆ, ਉਹਨਾਂ ਨੂੰ ਵੇਖ ਕੇ ਫਿਰ ਅੱਠ ਕਰਦੇ ਆ। ਇਹਦੇ ਨਾਲ ਸਿਸਟਮ ਸਮਾਜ ਦੇ ਵਿੱਚ ਇੱਕ ਲਹਿਰ ਚੱਲ ਪੈਂਦੀ ਹੈ। ਸੋ ਚੰਗਾ ਇਹਨਾਂ ਦਾ ਉਪਰਾਲਾ। ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦਾ ਵੀ ਤਕੜੇ ਰਹਿਣ ਇਹ, ਹਮੇਸ਼ਾ ਸਾਲ ਹਰ ਸਾਲ ਲੜਕੀਆਂ ਦੇ ਵਿਆਹ ਵਧਾਉਂਦੇ ਰਹਿਣ। ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਲੜਨ ਤੋਂ ਬਾਅਦ ਨੰਗੇ ਪੈਰੀ ਜਿਹੜੀ ਮੇਰੀ ਸੇਵਾ ਹੋਊਗੀ, ਮੈਂ ਇਹਨਾਂ ਨਾਲ ਹਾਜ਼ਰ ਕਰੂੰ।
ਹਾਂਜੀ, ਇਹ ਸਾਡੇ ਦੌਰਾਨ ਲਾਇਨਜ ਕਲੱਬ ਦੇ ਪ੍ਰੈਜ਼ੀਡੈਂਟ ਨੇ ਸਰ ਜੀ। ਸਰ ਜੀ, ਕੀ ਨਾਮ ਆ ਜੀ?
ਜਤਿਨ ਸਿੰਘ।
ਅੱਛਾ ਸਰ ਜੀ, ਜਿਹੜੇ ਅੱਜ ਲੜਕੀਆਂ ਦੀ ਵਿਆਹ ਕਰ ਰਹੇ ਹੋ ਅੱਜ ਤੁਸੀਂ ਅੱਜ ਅਗਰਵਾਲ ਧਰਮਸ਼ਾਲਾ ਦੇ ਵਿੱਚ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅ, ਅ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਸਾਨੂੰ ਇਹ ਕਲੱਬ ਬਣਾਈ ਨੂੰ ਛੇ ਕੁ ਮਹੀਨੇ ਹੋਏ ਆ। ਇਹਦੇ ਵਿੱਚ ਅਸੀਂ ਬਾਈ ਮੈਂਬਰ ਆ, ਜਿਹਦੇ ਵਿੱਚ ਕੁਝ ਅਨਮੈਰਿਡ, ਕੁਝ ਯੰਗ, ਕੁਝ ਮਤਲਬ ਸਾਰੇ ਯੰਗਸਟਰ ਹੀ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀ ਨੌਜਵਾਨੀ ਕਿੱਧਰ ਜਾ ਰਹੀ ਹੈ, ਕੋਈ ਨਸ਼ਿਆਂ 'ਚ, ਕੋਈ ਹੋਰ। ਅਸੀਂ ਸਾਰਿਆਂ ਨੇ ਕਲੱਬ ਬਣਾਈ ਰਲ ਕੇ, ਛੇ ਮਹੀਨਿਆਂ ਤੋਂ ਅਸੀਂ ਸ਼ੁਰੂ ਕੀਤੀ ਹੈ ਤੇ ਅੱਜ ਅਸੀਂ ਪੰਜ ਸਮੂਹਿਕ ਵਿਆਹ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਨੇ, ਜੋ ਕਿ ਤਿੰਨ ਆਪਣੇ ਲੋਕਲ ਨੇ, ਦੋ ਆਊਟ ਆਫ ਸਟੇਸ਼ਨ ਨੇ, ਮਤਲਬ ਜ਼ਿਲ੍ਹੇ ਤੋਂ ਬਾਹਰ ਨੇ।
ਜੀ।
ਤੇ ਉਹਨਾਂ ਨੂੰ ਅਸੀਂ ਸਮਾਨ, ਜੋ ਵੀ ਲੋੜਵੰਦ ਸਮਾਨ ਸੀ, ਪੂਰਾ ਰੀਤੀ ਰਿਵਾਜ ਨਾਲ ਉਹਨਾਂ ਦੇ ਵਿਆਹ ਕੀਤੇ।
ਅੱਛਾ ਜੀ, ਇਹ ਪਹਿਲਾ ਪ੍ਰੋਗਰਾਮ ਆਪਣਾ ਜੀ?
ਇਹ ਆਪਣਾ ਪਹਿਲਾ ਪ੍ਰੋਗਰਾਮ।
ਇਸ ਤੋਂ ਅਗਲੀ ਰੂਪਰੇਖਾ ਕੀ ਆ ਕਲੱਬ ਦੀ ਜੀ?
ਜਿਵੇਂ ਭਰਾਵਾਂ ਦਾ ਸਾਥ ਹੋਊ, ਜੋ ਮਾਲਕ ਨੂੰ ਮਨਜ਼ੂਰ ਹੋਊਗਾ, ਅਸੀਂ ਵੱਧ ਚੜ੍ਹ ਕੇ ਉਵੇਂ ਹੀ ਕਰਾਂਗੇ।
ਤੇ ਅੱਜ ਦਾ ਜਿਹੜਾ ਸਮਾਗਮ ਤੁਸੀਂ ਕੀਤਾ ਲੜਕੀਆਂ ਦਾ, ਕਿੱਦਾਂ ਸਹਿਯੋਗ ਮਿਲਿਆ, ਕਿੱਦਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਪਹਿਲੀ ਵਾਰ ਸਾਡਾ, ਹੋ ਸਕਦਾ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਹੋਣ, ਉਹ ਅਸੀਂ ਸੁਧਾਰਾਂਗੇ। ਤੇ ਸਾਰੇ ਭਰਾਵਾਂ ਦੀ ਸਪੋਰਟ, ਬਾਈ ਡਿੰਪਲ ਜੀ ਦੀ ਸਪੋਰਟ ਰਹੀ ਸਾਨੂੰ, ਹੋਰ ਬਾਈ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਗਟਰਾ ਜੀ, ਹਰੀ ਖਾਈ ਜੀ, ਖਨਮੁਖ ਭਾਰਤੀ ਜੀ, ਬਾਕੀ ਹੋਰ ਸਰਪੰਚ ਪਿੰਡਾਂ ਦੇ ਆਏ ਸੀ ਸਾਡੇ ਕੋਲੇ, ਉਹ ਸਾਰਿਆਂ ਦਾ ਸਪੋਰਟ ਆ, ਮੰਡੀ ਨਿਵਾਸੀਆਂ ਦਾ ਸਪੋਰਟ ਆ, ਸਾਰਿਆਂ ਦੇ ਸਪੋਰਟ ਨਾਲ ਹੀ ਇਹ ਹੁੰਦਾ ਕੰਮ, ਕੋਈ ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ।
ਅੱਛਾ ਜੀ ਸਰ, ਜਿਵੇਂ ਕਿ ਨਾ ਜਿਹੜੀ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੀ ਜਾ ਰਹੀ ਹੈ, ਅਸੀਂ ਦੇਖਦੇ ਹੋ ਤੁਸੀਂ ਸਾਰੇ ਯੰਗਮੈਨ ਹੋ ਹਨਾ, ਸਾਰੇ ਮੁੰਡੇ ਨਵੇਂ ਮੁੰਡੇ ਹੋ, ਤੇ ਨਿਊ ਜਨਰੇਸ਼ਨ ਆ ਜਿਹੜੀ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਸਮਾਗਮ ਰਾਹੀਂ।
ਦੇਖੋ, ਅਸੀਂ ਇਹ ਇਸੇ ਲਈ ਸ਼ੁਰੂ ਕੀਤਾ, ਨਸ਼ੇ ਦਾ ਜਦੋਂ ਮਰਜ਼ੀ ਹਰ ਬੰਦਾ ਕਰ ਲੈਂਦਾ, ਹਰ ਬੰਦਾ ਤੁਰਿਆ ਜਾਂਦਾ, ਉੱਥੋਂ ਵਾਪਸ ਆਉਣਾ ਬਹੁਤ ਦੂ- ਵੱਡੀ ਗੱਲ ਹੋ ਜਾਂਦੀ ਹੈ ਵੀ ਆਇਆ ਨਹੀਂ। ਕਿਉਂ ਨਾ ਆਪਾਂ ਪਹਿਲਾਂ ਹੀ ਸਟਾਰਟਿੰਗ ਇਸ ਚੀਜ਼ ਤੋਂ ਕਰੀਏ ਕਿ ਆਪਾਂ ਨੂੰ ਉੱਧਰ ਜਾਣਾ ਹੀ ਨਾ ਪਵੇ। ਮੰਨ ਲਓ ਅੱਜ ਐਤਵਾਰ ਦਾ ਦਿਨ ਹੈ, ਕਈ ਕੀ ਇੰਜੋਏ ਵੀ ਕਰਦੇ ਆ, ਆਪਦਾ ਖਾਂਦੇ ਪੀਂਦੇ ਵੀ ਆ, ਪਰ ਅਸੀਂ ਦਿਨ ਐਤਵਾਰ ਦਾ ਇਸ ਲਈ ਚੁਣਿਆ ਕਿ ਹਰ ਬੰਦਾ ਫ੍ਰੀ ਹੈ, ਹਰ ਬੰਦਾ ਇਸ ਵਿੱਚ ਆ ਸਕੇ, ਹਰ ਬੰਦਾ ਦੇਖ ਸਕੇ ਕਿ ਕੀ ਨਵਾਂ ਹੋ ਰਿਹਾ, ਕੀ ਕਰ ਰਹੇ ਆ। ਬਸ ਇਹੀ ਮੈਸੇਜ ਆ ਵੀ ਨਸ਼ੇ ਛੱਡ ਕੇ ਸਮਾਜ ਸੇਵੀ ਕੰਮ ਜਿੰਨੇ ਵੱਧ ਤੋਂ ਵੱਧ ਹੋ ਸਕਣ ਉਹ ਕਰਨੇ ਚਾਹੀਦੇ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।
ਦੇਖੋ, ਕੁਆਂਟੀਟੀ ਚੋਂ ਕੁਆਲਿਟੀ ਨਿਕਲਦੀ ਹੈ।
ਜੀ।
ਇਹ ਸਾਰੀ ਕੁਆਂਟੀਟੀ ਇਹੋ ਜਿਹੀ ਹੈ, ਇਹ ਸਾਰੇ ਕੁਆਲਿਟੀ ਵਾਲੇ ਹੈ। ਸੋ ਮੈਂ ਬੜੀ ਇਹਨਾਂ ਦਾ ਧੰਨਵਾਦ ਜਿਹੜੇ ਲੜਕੇ, ਦੇਖੋ ਨਸ਼ੇ ਦਾ ਜਿਹੜਾ ਮੁੱਦਾ ਵਾ, ਜਿਹੜੀ ਚੀਜ਼ ਪੰਜਾਬ ਚ ਆਈ ਹੈ ਉਹਨੇ ਜ਼ਿਲ੍ਹੇ ਚ ਆਉਣਾ, ਜਿਹੜੀ ਜ਼ਿਲ੍ਹੇ ਚ ਆਈ ਹੈ ਉਹ ਤੁਹਾਡੇ ਹਲਕੇ ਚ ਆਉਣਾ, ਹਲਕੇ ਤੋਂ ਬਾਅਦ ਉਹਨੇ ਪਿੰਡ ਚ ਆਉਣਾ, ਪਿੰਡ ਤੋਂ ਬਾਅਦ ਤੁਹਾਡੇ ਗੁਆਂਢ ਚ ਆਉਣਾ, ਹੁਣ ਉਹ ਘਰੇ ਆ ਗਈ ਹੈ। ਇਹ ਕਿਸੇ ਸਰਕਾਰ ਨੇ ਨਹੀਂ ਰੋਕਣਾ ਇਹ ਸਾਰਿਆਂ ਨੂੰ ਘਰਾਂ ਚੋਂ ਉੱਠ ਕੇ ਆਪ ਰੋਕਣਾ ਪੈਣਾ।
ਜੀ।
ਨਸ਼ਾ ਇਦਾਂ ਖਤਮ ਨਹੀਂ ਹੋਣਾ। ਨਸ਼ੇ ਦਾ ਦੂਜਾ ਨਾਂ ਬਿਜ਼ਨਸ ਹੋ ਗਿਆ। ਅੱਗੇ ਬੰਦਾ ਦਿਹਾੜੀ ਕਰਦਾ ਸੀ, ਪੰਜ ਸੌ ਰੁਪਈਆ ਬਣਾਉਂਦਾ ਸੀ, ਹੁਣ ਉਹੀ ਬੰਦਾ ਪੰਜ ਹਜ਼ਾਰ ਸ਼ਾਮ ਤੱਕ ਬਣਾ ਲੈਂਦਾ। ਉਹਨਾਂ ਨੂੰ ਸਮਝਾਉਣਾ ਪੈਣਾ ਵੀ ਇਸ ਤੇਰੇ ਨਸ਼ਾ ਵੇਚਣ ਨਾਲ ਕਿੰਨੇ ਘਰ ਬਰਬਾਦ ਹੁੰਦੇ ਆ। ਇਹ ਤਾਂ ਬੜੇ ਸਿਸਟਮੈਟਿਕਲੀ ਨਸ਼ੇ ਚੋਂ ਨਿਕਲਣਾ ਪੈਣਾ, ਐਡਾ ਸੌਖਾ ਨਹੀਂ ਆ। ਜਿਹੜੇ ਝੂਠ ਮਾਰ ਕੇ ਕਈ ਗੱਲਾਂ, ਮੈਂ ਕਈ ਲੀਡਰਾਂ ਨੂੰ ਕਹਿਣਾ ਹੁੰਦਾ, ਕੋਈ ਇਹੋ ਜਿਹੀ ਗੱਲ ਨਾ ਕਰੋ, ਜੋ ਕਰ ਸਕਦੇ ਆ ਉਹ ਦੱਸੋ। ਧੰਨਵਾਦ।
ਓਕੇ।
ਇੱਧਰ ਨੂੰ ਹੋਇਓ।
ਨੇੜੇ ਬੈੱਡ ਦੇ ਉੱਪਰ।